ਇਹ ਜਿਹੜੀ ਦਸ਼ਮੇਸ਼ ਪਿਤਾ ਜੀ ਦੇ ਪੂਰੇ ਘਰਾਣੇ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਇਹ ਜ਼ੁਲਮ ਦੇ ਖਿਲਾਫ ਨੇ। ਇਹ ਸਿਰਫ ਇਹਨਾਂ ਦਿਨਾਂ ਨੂੰ ਯਾਦ ਕਰਨ ਲਈ ਨਹੀਂ ਹੈ, ਬਲਕਿ ਆਪਣੀ ਨਿੱਜੀ ਜ਼ਿੰਦਗੀ ਦੇ ਦੌਰਾਨ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਸਮਾਜਿਕ ਵਿਵਸਥਾ 'ਚ, ਸਾਡੀ ਘਰੇਲੂ ਵਿਵਸਥਾ 'ਚ, ਸਾਡੀ ਦੇਸ਼ ਦੀ ਵਿਵਸਥਾ 'ਚ ਅਗਰ ਕੋਈ ਬੰਦਾ ਜ਼ੁਲਮ ਕਰਦਾ ਹੈ ਘੱਟ ਗਿਣਤੀਆਂ ਨਾਲ ਜਾਂ ਵੱਡੀ ਗਿਣਤੀਆਂ ਨਾਲ, ਜਾਂ ਕੋਈ ਬੰਦਾ ਆਪਣੇ ਪਰਿਵਾਰਕ ਨਾਲ ਜਾਂ ਕਿਸੇ ਪੜੋਸੀ ਦੇ ਨਾਲ ਜਾਂ ਕੋਈ ਮਾਲਕ ਆਪਣੇ ਨੌਕਰਾਂ ਦੇ ਨਾਲ, ਤੇ ਅਗਰ ਅੱਜ ਵੀ ਅਸੀਂ ਜ਼ਾਲਮ ਦੇ ਖਿਲਾਫ ਖੜੇ ਹੋਵਾਂਗੇ ਤਾਂ ਸ਼ਹਾਦਤ ਦੇ ਮਕਸਦ ਨੂੰ ਪਾਵਾਂਗੇ। ਅਗਰ ਅਸੀਂ ਜ਼ਾਲਮ ਦੇ ਸਾਹਮਣੇ ਚੁੱਪ ਹੋ ਜਾਂਦੇ ਹਾਂ ਸਿਰਫ ਉਹਦੀ ਤਾਕਤ ਨੂੰ ਦੇਖਦੇ ਹੋਏ, ਤੇ ਸ਼ਹਾਦਤ ਦੇ ਮਕਸਦ ਨੂੰ ਅਸੀਂ ਸਮਝ ਨਹੀਂ ਸਕਾਂਗੇ। ਇਸ ਲਈ ਆਪਣੇ ਬੱਚਿਆਂ ਨੂੰ ਵੀ ਇਹ ਦੱਸਣਾ ਹੈ ਕਿ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਗਈਆਂ, ਉਹ ਜ਼ਾਲਮ ਦੇ ਖਿਲਾਫ ਇਹ ਦੱਸਣ ਦੇ ਲਈ ਕਿ ਹੱਕ ਔਰ ਇਨਸਾਫ ਜਿਹੜਾ ਹੈ ਉਹ ਹਮੇਸ਼ਾ ਜ਼ਿੰਦਾ ਰਹੇਗਾ, ਜ਼ਾਲਮਾਂ ਦਾ ਨਾਂ ਜਿਹੜਾ ਉਹ ਜ਼ਿੰਦਾ ਨਹੀਂ ਰਹਿਣਾ।
ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕੀਤਾ ਜਾ ਰਿਹਾ। ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਅੱਜ ਜਿਹੜਾ ਛੱਬੀਵਾਂ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਸ਼ਾਹੀ ਇਮਾਮ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅੱਜ ਯਾਦ ਕੀਤਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਲੁਧਿਆਣਾ ਲਾਈਫਲਾਈਨ ਫਾਊਂਡੇਸ਼ਨ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ। ਇਹ ਸਮਰਪਿਤ ਕੀਤਾ ਗਿਆ ਹੈ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸਾਹਿਬਜ਼ਾਦੇ ਨੇ, ਜਿਨ੍ਹਾਂ ਦੀ ਸ਼ਹਾਦਤ ਇਸ ਪੋਹ ਦੇ ਮਹੀਨੇ ਦੇ ਵਿੱਚ ਹੋਈ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਦਾ ਖੂਨਦਾਨ ਕੈਂਪ ਲੁਧਿਆਣੇ ਦੇ ਲੋਕਾਂ ਵੱਲੋਂ ਲਾਇਆ ਗਿਆ। ਸ਼ਹਾਦਤ ਦਾ ਜਿਹੜਾ ਵੱਡਾ ਮਕਸਦ ਹੈ, ਸ਼ਹਾਦਤ ਦਾ ਜਿਹੜਾ ਟੀਚਾ ਹੈ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਸ਼ਹਾਦਤ ਦੇ ਜਿਹੜੇ ਵਾਕਿਆਤ ਨੇ ਉਹ ਤਾਂ ਠੀਕ ਹੈ ਕਿ ਸਾਡੇ ਬੱਚਿਆਂ ਨੂੰ ਯਾਦ ਹੋਣ, ਲੇਕਿਨ ਉਸ ਤੋਂ ਵੀ ਜ਼ਿਆਦਾ ਵੱਧ ਕੇ ਸ਼ਹਾਦਤ ਦਾ ਜਿਹੜਾ ਮਕਸਦ ਹੈ ਉਹ ਸਾਨੂੰ ਯਾਦ ਰੱਖਣਾ ਹੈ ਕਿ ਸ਼ਹਾਦਤ ਦਾ ਮਕਸਦ ਇਹ ਹੈ ਕਿ ਜ਼ੁਲਮ ਦੇ ਖਿਲਾਫ ਡਟ ਕੇ ਖੜਨਾ ਹੈ, ਹੱਕ ਔਰ ਨਾ ਇਨਸਾਫੀ ਦੇ ਵਿੱਚ ਫਰਕ ਨੂੰ ਮਹਿਸੂਸ ਕਰਨਾ ਹੈ। ਤੇ ਅੱਜ ਵੀ ਅਸੀਂ ਜਿੰਨੇ ਵੀ ਲੋਕ ਹਾਂ ਪੰਜਾਬ 'ਚ ਜਾਂ ਪੂਰੀ ਦੁਨੀਆ 'ਚ ਜਿਹੜੇ ਵੱਸਦੇ ਹਾਂ, ਖਾਸ ਕਰ ਪੰਜਾਬੀ ਬੋਲਣ ਵਾਲੇ ਪੂਰੀ ਦੁਨੀਆ 'ਚ ਜਿੰਨੇ ਲੋਕ ਨੇ, ਉਹਨਾਂ ਨੂੰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਜਿਹੜੀ ਦਸ਼ਮੇਸ਼ ਪਿਤਾ ਜੀ ਦੇ ਪੂਰੇ ਘਰਾਣੇ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਇਹ ਜ਼ੁਲਮ ਦੇ ਖਿਲਾਫ ਨੇ। ਇਹ ਸਿਰਫ ਇਹਨਾਂ ਦਿਨਾਂ ਨੂੰ ਯਾਦ ਕਰਨ ਲਈ ਨਹੀਂ ਹੈ, ਬਲਕਿ ਆਪਣੀ ਨਿੱਜੀ ਜ਼ਿੰਦਗੀ ਦੇ ਦੌਰਾਨ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਸਮਾਜਿਕ ਵਿਵਸਥਾ 'ਚ, ਸਾਡੀ ਘਰੇਲੂ ਵਿਵਸਥਾ 'ਚ, ਸਾਡੀ ਦੇਸ਼ ਦੀ ਵਿਵਸਥਾ 'ਚ ਅਗਰ ਕੋਈ ਬੰਦਾ ਜ਼ੁਲਮ ਕਰਦਾ ਹੈ ਘੱਟ ਗਿਣਤੀਆਂ ਨਾਲ ਜਾਂ ਵੱਡੀ ਗਿਣਤੀਆਂ ਨਾਲ, ਜਾਂ ਕੋਈ ਬੰਦਾ ਆਪਣੇ ਪਰਿਵਾਰਕ ਨਾਲ ਜਾਂ ਕਿਸੇ ਪੜੋਸੀ ਦੇ ਨਾਲ ਜਾਂ ਕੋਈ ਮਾਲਕ ਆਪਣੇ ਨੌਕਰਾਂ ਦੇ ਨਾਲ, ਤੇ ਅਗਰ ਅੱਜ ਵੀ ਅਸੀਂ ਜ਼ਾਲਮ ਦੇ ਖਿਲਾਫ ਖੜੇ ਹੋਵਾਂਗੇ ਤਾਂ ਸ਼ਹਾਦਤ ਦੇ ਮਕਸਦ ਨੂੰ ਪਾਵਾਂਗੇ। ਅਗਰ ਅਸੀਂ ਜ਼ਾਲਮ ਦੇ ਸਾਹਮਣੇ ਚੁੱਪ ਹੋ ਜਾਂਦੇ ਹਾਂ ਸਿਰਫ ਉਹਦੀ ਤਾਕਤ ਨੂੰ ਦੇਖਦੇ ਹੋਏ, ਤੇ ਸ਼ਹਾਦਤ ਦੇ ਮਕਸਦ ਨੂੰ ਅਸੀਂ ਸਮਝ ਨਹੀਂ ਸਕਾਂਗੇ। ਇਸ ਲਈ ਆਪਣੇ ਬੱਚਿਆਂ ਨੂੰ ਵੀ ਇਹ ਦੱਸਣਾ ਹੈ ਕਿ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਗਈਆਂ, ਉਹ ਜ਼ਾਲਮ ਦੇ ਖਿਲਾਫ ਇਹ ਦੱਸਣ ਦੇ ਲਈ ਕਿ ਹੱਕ ਔਰ ਇਨਸਾਫ ਜਿਹੜਾ ਹੈ ਉਹ ਹਮੇਸ਼ਾ ਜ਼ਿੰਦਾ ਰਹੇਗਾ, ਜ਼ਾਲਮਾਂ ਦਾ ਨਾਂ ਜਿਹੜਾ ਉਹ ਜ਼ਿੰਦਾ ਨਹੀਂ ਰਹਿਣਾ।
ਲਾਈਫ ਲਾਈਨ ਫਾਊਂਡੇਸ਼ਨ ਦੇ ਮੈਂਬਰ ਵੀ ਪਹੁੰਚੇ ਨੇ। ਹਾਂਜੀ ਸਰ, ਕਿੰਨਵਾਂ ਕੈਂਪ ਆ ਇਹ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੱਬੀਵਾਂ ਕੈਂਪ ਜਿਹੜਾ ਉਹ ਲਾਇਆ ਜਾ ਰਿਹਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸ਼ੇਖੇਵਾਲ ਦੀ ਇਸ ਧਰਤੀ ਦੇ ਉੱਪਰ, ਜਿੱਥੇ ਲਾਈਫ ਲਾਈਨ ਫਾਊਂਡੇਸ਼ਨ ਹਸਪੀਟਲ ਖੁੱਲ੍ਹਿਆ ਹੋਇਆ।
ਤੇ ਕ- ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਹੈ, ਉਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਹੈ ਕੌਮ ਦੇ ਵਾਸਤੇ। ਤੇ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜੀ ਰਹਿਮਤ ਕੀਤੀ ਹੈ ਇਹ ਬਲੱਡ ਦੀ, ਜਿਹੜਾ ਸਾਡੇ ਅੰਦਰ ਫ੍ਰੀ ਬਣਦਾ, ਪਰ ਜਿਹੜਾ ਲੋੜਵੰਦ ਹੈ ਉਹਦੇ ਵਾਸਤੇ ਇਹਦਾ ਬਹੁਤ ਵੱਡਾ ਮੁੱਲ ਹੈ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਨੇ ਤੁਹਾਨੂੰ ਜਿਹੜੀ ਇਹ ਅਮੋਲਕ ਦਾਤ ਦਿੱਤੀ ਹੈ, ਇਹ ਲੋਕਾਂ ਵਾਸਤੇ ਵੀ ਕੰਮ ਆ ਸਕੇ।
ਸ਼ਹਾਦਤ ਨੂੰ ਸਮਰਪਿਤ ਜੋ ਇੱਕ ਕਾਰਜ ਹੋਇਆ, ਇਹ ਜਿਹੜਾ ਸੰਗਤਾਂ ਦਾ ਸਹਿਯੋਗ ਮਿਲਿਆ, ਡੋਨਰਾਂ ਦਾ ਸਹਿਯੋਗ ਮਿਲਿਆ, ਮੈਂ ਉਹਨਾਂ ਦਾ ਬਹੁਤ ਰਿਣੀ ਹਾਂ। ਤੇ ਇਸ ਟਾਈਮ ਢਾਈ ਸੌ ਤੋਂ ਵੱਧ ਬਲੱਡ ਡੋਨਰਸ ਜੋ ਸਾਡੇ ਵਿੱਚ ਬਲੱਡ ਡੋਨੇਟ ਕਰ ਰਹੇ ਨੇ, ਕਰ ਚੁੱਕੇ ਨੇ, ਤੇ ਮੈਨੂੰ ਆਸ਼ਾ ਹੈ ਵੀ ਸ਼ਾਮ ਤੱਕ ਇਹ ਗਿਣਤੀ ਡਬਲ ਹੋ ਜਾਏਗੀ। ਸੋ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਜੋ ਸ਼ਾਹੀ ਇਮਾਮ ਜੀ ਨੇ ਸੰਦੇਸ਼ ਦਿੱਤਾ ਭਾਈਚਾਰਕ ਸਾਂਝ ਦਾ ਤੇ ਜ਼ੁਲਮ ਦੇ ਖਿਲਾਫ ਜਿਹੜਾ ਹਮੇਸ਼ਾ ਟਾਕਰਾ ਕਰਨ ਦੀ ਜਿਹੜੀ ਸਿੱਖਿਆ ਮਿਲਦੀ ਹੈ, ਉਹਦੇ ਬਾਰੇ।
ਹਾਂਜੀ, ਗੁਰੂ ਸਾਹਿਬ ਦਾ ਆਈਡੀਓਲੋਜੀ ਹੈ ਜੀ, ਪਹਿਲੇ ਨਾਮ ਜਪੋ, ਫਿਰ ਕਿਰਤ ਕਰੋ, ਵੰਡ ਕੇ ਛਕੋ। ਉਸ ਆਈਡੀਓਲੋਜੀ ਨੂੰ ਹੀ ਲਾਈਫ ਲਾਈਨ ਫਾਊਂਡੇਸ਼ਨ ਹਮੇਸ਼ਾ ਚੱਲਣ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ। ਤੇ ਉਹਦੇ ਵਿੱਚ ਹੀ ਵੀ ਜਦੋਂ ਵੰਡ ਕੇ ਛਕਣ ਦੀ ਹੈ ਗੱਲ ਕਰਦੀ, ਅੱਜ ਸਾਨੂੰ ਲੋੜ ਅੱਜ ਸਾਨੂੰ ਲੋੜ ਕਿਸੇ ਜਲੇਬੀਆਂ ਦੇ ਲੰਗਰ ਦੀ ਨਹੀਂ, ਅੱਜ ਸਾਨੂੰ ਲੋੜ ਹੈ ਪੰਜਾਬ ਦੇ ਹੈਲਥ ਨੂੰ ਸੰਭਾਲਣ ਦੀ, ਪੰਜਾਬ ਦੀ ਐਜੂਕੇਸ਼ਨ ਨੂੰ ਸੰਭਾਲਣ ਲਈ। ਸੋ ਇਸੇ ਉਪਰਾਲੇ ਵਾਸਤੇ ਹੈਲਥ ਦਾ ਜੋ ਆਪਾਂ ਸਾਰੇ ਸਮਝਦੇ ਹਾਂ, ਜੋ ਬਲੱਡ ਦੀ ਘਾਟ ਸਾਰੇ ਹੋਸਪਿਟਲਾਂ ਦੇ ਵਿੱਚ ਸਮੇਂ-ਸਮੇਂ ਸਿਰ ਬਣਦੀ ਰਹਿੰਦੀ ਹੈ, ਤੇ ਉਹ ਲਾਈਫ ਲਾਈਨ ਫਾਊਂਡੇਸ਼ਨ ਹਮੇਸ਼ਾ ਸਾਲ ਦੇ ਵਿੱਚ ਤਿੰਨ ਕੈਂਪ ਲਗਾ ਕੇ ਇਸ ਪੂਰਤੀ ਦੇ ਵਿੱਚ ਆਪਣਾ ਯੋਗਦਾਨ ਕਰਦੀ ਹੈ। ਸੋ ਇਸੇ ਕਾਰਜਾਂ ਨੂੰ ਹੀ ਅਸੀਂ ਇਹ ਜੋ ਇਹ ਕੜੀ ਦੇ ਵਿੱਚ ਜਿਹੜਾ ਬਲੱਡ ਡੋਨੇਸ਼ਨ ਹੈ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਕੀਤਾ ਹੈ।
ਜਿੰਨਾ ਜੋ ਕੋਈ ਕਰ ਸਕਦਾ ਸਭ ਨੂੰ ਕਰਨਾ ਚਾਹੀਦਾ, ਪਰ ਇਕੱਠੇ ਹੋ ਕੇ ਹੀ, ਐਵੇਂ ਨਹੀਂ ਬਜ਼ੁਰਗਾਂ ਨੇ ਸਾਡੇ ਕਿਹਾ ਕਿ ਇੱਕ ਔਰ ਇੱਕ ਗਿਆਰਾਂ ਹੁੰਦੇ ਨੇ। ਜੁੜਨਾ ਚਾਹੀਦਾ ਸਭ ਨੂੰ ਵੱਧ ਚੜ੍ਹ ਕੇ ਇੱਕ ਦੂਜੇ ਨਾਲ, ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ।
ਤਸਵੀਰਾਂ ਨੇ ਜਿੱਥੇ ਕਿ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲਾਇਆ ਗਿਆ, ਦੇਖ ਸਕਦੇ ਹੋ ਤਸਵੀਰਾਂ, ਨੌਜਵਾਨ ਆ ਜਿਹੜੇ ਆਪ ਮੁਹਾਰੇ ਜਿਹੜਾ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਆ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਬਲੱਡ ਡੋਨੇਟ ਕਰਨ ਦੇ ਲਈ ਜਿਹੜੇ ਪਹੁੰਚੇ ਹੋਏ ਨੇ। ਤਸਵੀਰਾਂ ਨੇ, ਦੇਖ ਸਕਦੇ ਹੋ। ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ। ਆਓ ਜੀ ਮੈਮ, ਅੱਜ ਦਾ ਜਿਹੜਾ ਕੈਂਪ ਲਾਇਆ ਗਿਆ।
ਹਾਂਜੀ, ਅੱਜ ਅਸੀਂ ਆਈਜ਼ ਦਾ, ਫਿਜ਼ੀਓਥੈਰੇਪੀ ਦਾ, ਡੈਂਟਲ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀ- ਸ਼ਹਾਦਤ ਨੂੰ ਸਮਰਪਿਤ ਹੈਗਾ ਵੈ। ਤੇ ਹੁਣ ਤੱਕ ਅਸੀਂ ਅਰਾਊਂਡ ਜਿਹੜੇ ਮੈਡੀਕਲ ਚੈੱਕਅਪ ਕੈਂਪ ਹੈ, ਉੱਥੇ around one eighty five to two hundred ਦੇ ਵਿੱਚ ਅਸੀਂ ਪੇਸ਼ੈਂਟ ਦੇਖ ਚੁੱਕੇ ਹੈਗੇ ਆ। ਤੇ ਸਾਨੂੰ ਹੈਗਾ ਕਿ ਅਸੀਂ ਇਸ ਮੈਸੇਜ ਨੂੰ ਹੋਰ ਜ਼ਿਆਦਾ ਕਰੀਏ ਤਾਂ ਕਿ ਵੱਧ ਤੋਂ ਵੱਧ ਲੋਕੀ ਇਸ ਚੀਜ਼ ਦਾ ਲਾਭ ਲੈ ਸਕਣ।
ਸੋ ਅੱਗੇ ਦਿਖਾ ਦਈਏ ਤਸਵੀਰਾਂ ਜਿੱਥੇ ਕਿ ਇਹਨਾਂ ਵੀਰਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਆ। ਸ਼ਾਹੀ ਇਮਾਮ ਪੰਜਾਬ ਪਹੁੰਚੇ ਨੇ, ਉੱਥੇ ਹੀ ਜਿਹੜੇ ਕੌਂਸਲਰ ਗੁਰਪ੍ਰੀਤ ਸਿੰਘ ਬੱਬਲ ਜਿਹੜੇ ਇਸ ਕੈਂਪ ਦੇ ਵਿੱਚ ਜਿਹੜਾ ਯੋਗਦਾਨ ਪਾਉਣ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਲੈਂਦੇ ਆ। ਹਾਂਜੀ ਸਰ, ਜੋ ਸੇਵਾ ਗੁਰੂ ਸਾਹਿਬ ਨੇ ਲਾਈ ਆ, ਪਹਿਲਾਂ ਤਾਂ ਰਾਜਨੀਤਿਕ ਸੇਵਾ ਕਰ ਰਹੇ ਹੋ ਤੇ ਅੱਜ ਇਸ ਕੈਂਪ 'ਚ ਪਹੁੰਚੇ ਹੋ।
ਉਹ ਵੀ ਗੁਰੂ ਦੀ ਕਿਰਪਾ ਜੀ, ਉਹ ਵੀ ਗੁਰੂ ਗੁਰੂ ਨੇ ਕਿਰਪਾ ਕੀਤੀ ਹੈ ਤੇ ਜਿੱਤੇ ਹਾਂ ਜੀ। ਜਿਹੜੇ ਅੱਜ blood camp life line foundation ਵੱਲੋਂ ਲਾਇਆ ਗਿਆ ਸ਼ਹੀਦਾਂ ਦੀ ਯਾਦ ਵਿੱਚ, ਸ਼ਹੀਦਾਂ ਨੂੰ ਸਮਰਪਿਤ ਇੱਕ ਛੋਟਾ ਜਿਹਾ ਅਸੀਂ ਵੀ ਸੇਵਾ ਕਰਨ ਦਾ ਮਨ ਸੀਗਾ, ਅਸੀਂ ਕਿਹਾ ਇੱਥੇ ਆ ਕੇ ਬਲੱਡ ਦਿੰਦੇ ਹਾਂ। ਜੋ ਗੁਰੂ ਨੇ ਸੇਵਾ ਲਾਈ ਸਾਡੀ, ਉਹ ਅਸੀਂ ਤਨ ਮਨ ਨਾਲ ਨਿਭਾਵਾਂਗੇ ਤੇ ਨਿਭਾਉਂਦੇ ਸੀ ਤੇ ਨਿਭਾਉਂਦੇ ਰਵਾਂਗੇ।
ਔਰ ਇਹ ਛੱਬੀਵਾਂ ਬਲੱਡ ਕੈਂਪ ਹੈ, ਜੋ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ ਔਰ ਮੇਰੇ ਖਿਆਲ ਨਾਲ ਇਹੋ ਜਿਹੀ ਸੰਸਥਾਵਾਂ ਕਰਕੇ ਹੀ ਆਪਣਾ ਸਮਾਜ ਵਧੀਆ ਚੱਲ ਪਾ ਰਿਹਾ।
ਮੈਂ ਇਸ ਕੈਂਪ ਬਾਰੇ ਇਹ ਦੱਸਣਾ ਚਾਹੂੰਗਾ ਸਾਰੇ ਦੇ ਸਾਰੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਲੁਧਿਆਣਾ ਦੇ ਕਿ ਇਸ ਕੈਂਪ ਦਾ ਜ਼ਰੂਰ ਹਿੱਸਾ ਬਣੋ। ਇਹ ਕੈਂਪ ਜਿਹੜਾ ਹੈ ਲਾਈਫਲਾਈਨ ਫਾਊਂਡੇਸ਼ਨ ਦੁਆਰਾ ਲਗਵਾਇਆ ਜਾਂਦਾ ਹੈ, ਹਰ ਤਿੰਨ ਮਹੀਨੇ ਜਾਂ ਛੇ ਮਹੀਨੇ ਬਾਅਦ ਲਗਵਾਇਆ ਜਾਂਦਾ ਹੈ। ਇਹਦੇ ਵਿੱਚ ਬਲੱਡ ਡੋਨੇਟ ਕੀਤਾ ਜਾਂਦਾ ਹੈ। ਬਲੱਡ ਡੋਨੇਸ਼ਨ ਅੱਜ ਦੀ ਡੇਟ 'ਚ ਖੂਨਦਾਨ ਸਭ ਮਹਾਦਾਨ ਮੰਨਿਆ ਗਿਆ ਹੈ। ਪਲੀਜ਼ ਮੇਰੀ ਇਹ ਸਾਰਿਆਂ ਨੂੰ ਅਪੀਲ ਹੈ ਕਿ ਇੱਥੇ ਆਓ, ਬਲੱਡ ਡੋਨੇਟ ਕਰੋ, ਇਹਨਾਂ ਦੀ ਹੈਲਪ ਕਰੋ। ਇਹ ਸੰਸਥਾ ਵੈਸੇ ਵੀ ਸਮਾਜ ਦੀ ਸੇਵਾ ਲਈ, ਮਨੁੱਖਤਾ ਦੀ ਸੇਵਾ ਲਈ ਬਹੁਤ ਕੰਮ ਕਰ ਰਹੀ ਹੈ। ਮੇਰੀ ਇਹਨਾਂ ਨੂੰ ਵਧਾਈ ਹੈ ਤੇ ਮੈਂ ਇਹਨਾਂ ਨੂੰ ਹੱਲਾਸ਼ੇਰੀ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਵੀ ਇਹਨਾਂ ਨੂੰ ਲੋੜ ਹੋਵੇ ਸਾਡੇ ਕੋਲ ਆਉਣ, ਅਸੀਂ ਵੀ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਹਾਂ।